ਹੀ ਨਹੀਂ, ਚੁੱਪ ਨਹੀਂ ਕਰਦੀਆਂ। ਮੰਮੀ, ਦੱਸੀ ਅੱਜ ਕਿਸ ਟੌਪਿਕ ਤੇ ਤੁਸੀਂ ਅੱਜ ਚਰਚਾ ਕੀਤੀ ਇੰਨੀ ਉੱਚੀ ਉੱਚੀ?
ਅਸੀਂ ਕਿਸੇ ਟੌਪਿਕ ਤੇ ਚਰਚਾ ਨਹੀਂ ਕੀਤੀ।
ਤੇ ਜਿਹੜਾ ਮੈਨੂੰ ਅੰਦਰ
ਅਸੀਂ ਆਪਦੇ ਕੰਮ ਤੇ ਚਰਚਾ ਕੀਤੀ ਹੈ।
ਲੰਮੇ ਪੈ ਨੂੰ ਰੌਲਾ ਸੁਣਦਿਆ ਸੀ ਉਹ।
ਤੈਨੂੰ ਤੇ ਐਵੇਂ ਤੇਰੇ ਕੰਨ ਵੱਜਦੇ ਆ।
ਸਵਾਹ ਕੰਨ ਵੱਜਦੇ।
ਮੰਮੀ ਕਹਿੰਦੀ ਉਹ ਰਾਜਾ ਵਾ ਜਿਹੜਾ ਅੱਧੀ ਰਾਤ ਤੱਕ।
ਆਹੋ, ਵੀ ਉਹ ਰਾਜੇ ਦਾ ਬੇਟਾ ਵਾ ਜਿਹੜਾ।
ਨਹੀਂ ਨਹੀਂ, ਦੱਸ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਅਮਨ ਦੀ ਸੁਣੀ ਜਾਏਗੀ ਗੱਲ।
ਨਿੱਕੇ, ਉਹਨੂੰ ਸਰਵਾਈਕਲ ਹੋਇਆ, ਝੁਕ ਝੁਕ ਕੇ ਕੰਮ ਕਰਨ ਦੇ।
Oh my God.
ਉਹਨੇ ਅੱਜ ਤਿੰਨ ਮੱਝਾਂ ਚੋਈਆਂ।
ਬਸ ਸੱਚ ਯਾਰ, ਇੱਕ ਜਣਾ ਕੋਈ ਸਰਵਾਈਕਲ ਦਾ ਵਧੀਆ ਚੰਗਾ ਜੇ ਕੋਈ ਸਮਾਧਾਨ ਹੋਵੇ ਤੇ ਉਹ ਵੀ ਦੱਸਿਓ ਜਰੂਰ। ਸਾਡੀ ਕੁੜੀ ਨੂੰ ਹੋ ਗਿਆ ਵਾ ਤੇ ਉਹ ਦਿੱਕਤ ਚ ਆ ਵਿਚਾਰੀ ਦੀ ਬਾਹ ਬਹੁਤ ਪੀੜ ਕਰਦੀ ਆ ਤੇ ਪਰ ਉਹ ਬੋਲਣ ਦੇ ਉਹਦੀ ਮੰਮੀ ਜ਼ਬਾਨ ਨੂੰ ਸਰਵਾਈਕਲ ਕਦੋਂ ਹੋਣ ਲੱਗੂਗਾ?
ਤੇ ਜ਼ਬਾਨ ਨੂੰ ਹੋਣਾ ਹੀ ਕਿਸੇ ਦੀ।
ਰੁਕੀਆਂ ਨਹੀਂ।
ਜੇ ਜ਼ਬਾਨ ਨੂੰ ਹੀ ਸਰਵਾਈਕਲ ਹੋ ਗਿਆ ਤਾਂ ਫਿਰ ਦੁਨੀਆ ਕਿਵੇਂ ਚੱਲੂਗੀ?
ਨਹੀਂ ਵੀਰੇ, ਸਰਵਾਈਕਲ ਦੇ ਨਾਲ ਨਾਲ ਉਹਦੀਆਂ ਪਸਲੀਆਂ ਵੀ ਦਾਬ ਆ ਗਈ ਆ ਤੇ ਲੱਕ ਉਹਦਾ ਵੀ ਐ ਝੁਕਿਆ, ਬਹੁਤ ਪੀੜ ਕਰਦਾ।
ਵਾਕਈ ਮਾਦੇ ਦੁਨੀਆ ਦੇ ਵਿੱਚ ਨਾ ਜਰਾਫ ਦੀ ਸਾਰਿਆਂ ਨਾਲੋਂ ਲੰਮੀ ਜ਼ਬਾਨ ਮੰਨੀ ਜਾਂਦੀ ਤੇ ਉਹ ਵੀ ਦੂਜੇ ਨੰਬਰ ਤੇ ਆ, ਠੀਕ ਨਹੀਂ?
ਧੌਣ ਆਉਂਦੀ ਜ਼ਬਾਨ ਨਹੀਂ।
ਤੇ ਜ਼ਬਾਨ ਦੇ ਵਿੱਚ ਦੀ ਧੌਣ ਆਉਂਦੀ ਆ, ਧੌਣ ਦੇ ਵਿੱਚ ਦੀ ਜ਼ਬਾਨ ਆਉਂਦੀ ਆ।
ਧੌਣ ਦੇ ਵਿੱਚ ਦੀ ਤੇ ਜ਼ਬਾਨ ਆਉਣੀ ਨਹੀਂ।
ਹਾਂ।